ਭਾਰਤ ਤੇ ਪਾਕਿਸਤਾਨ ਦਰਮਿਆਨ ਪੈਦਾ ਹੋਏ ਜੰਗ ਦੇ ਮਾਹੌਲ 'ਚ ਭਾਰਤੀ ਫੌਜਾਂ ਪੂਰੀ ਤਰ੍ਹਾਂ ਦੁਸ਼ਮਣਾਂ ਦੇ ਵਿਰੁੱਧ ਡਟੀਆਂ ਨੇ। ਔਰ ਉਸ ਤੋਂ ਵੀ ਵੱਡੀ ਗੱਲ ਇਹ ਹੈ, ਦੇਸ਼ ਔਰ ਖਾਸ ਕਰਕੇ ਪੰਜਾਬ ਦੇ ਲੋਕ ਵੀ ਆਪਣੀ ਫੌਜ ਤੇ ਆਪਣੇ ਦੇਸ਼ ਨਾਲ ਪੂਰੀ ਤਰ੍ਹਾਂ ਡਟੇ ਪਏ ਨੇ ਔਰ ਹਰੇਕ ਸਥਿਤੀ ਦਾ ਬੜੀ ਸ਼ਾਨਦਾਰ ਢੰਗ ਨਾਲ ਮੁਕਾਬਲਾ ਕਰ ਰਹੇ ਨੇ। ਹੁਣ ਤੱਕ ਦੇਸ਼, ਪੰਜਾਬ, ਚੰਡੀਗੜ੍ਹ ਵਿੱਚ ਕੀ ਵਾਪਰਿਆ, ਤੁਹਾਨੂੰ ਕੁਝ ਮਿੰਟਾਂ ਵਿੱਚ ਉਹਦੀ ਪੂਰੀ ਜਾਣਕਾਰੀ ਦਵਾਂਗੇ। ਜੋ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ, ਪੰਜਾਬ ਦੇ 7 ਜ਼ਿਲ੍ਹਿਆਂ ਵਿੱਚ ਦੁਸ਼ਮਣ ਦੇਸ਼ ਪਾਕਿਸਤਾਨ ਨੇ ਡਰੋਨ ਤੇ ਮਿਜ਼ਾਈਲਾਂ ਨਾਲ ਨਾਕਾਮ ਹਮਲੇ ਕੀਤੇ ਨੇ, ਕਿਉਂਕਿ ਇਹਨਾਂ ਹਮਲਿਆਂ ਨੂੰ ਸਾਡੀਆਂ ਫੌਜਾਂ ਨੇ ਹਵਾ 'ਚ ਹੀ ਨਕਾਰ ਦਿੱਤਾ। ਖਾਸ ਕਰਕੇ ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਡਰੋਨ ਡਿੱਗਣ ਨਾਲ ਉਸ ਇੱਕ ਘਰ 'ਚ ਅੱਗ ਲੱਗ ਗਈ ਔਰ 3 ਉਸ ਘਰ ਦੇ ਜਿਹੜੇ ਪਰਿਵਾਰ ਦੇ ਮੈਂਬਰ ਸੀ ਉਹ ਜ਼ਖਮੀ ਹੋ ਗਏ, ਪਰ ਪਤਾ ਲੱਗਾ ਉਹ ਖਤਰੇ ਤੋਂ ਬਾਹਰ ਨੇ। ਇਸੇ ਤਰ੍ਹਾਂ ਬਲੈਕਆਊਟ ਦੌਰਾਨ ਜੋ ਜਾਣਕਾਰੀ ਮਿਲੀ ਹੈ ਵੀ ਬਲੈਕਆਊਟ ਦੌਰਾਨ ਇਸ ਘਰ ਦੀਆਂ ਲਾਈਟਾਂ ਜਗਦੀਆਂ ਸੀ ਔਰ ਸ਼ਾਇਦ ਇਹ ਕਿਹਾ ਜਾਂਦਾ ਵੀ ਲਾਈਟਾਂ ਜਗਦੀਆਂ ਹੋਣ ਕਾਰਨ ਵਿਸ਼ੇਸ਼ ਤੌਰ ਤੇ ਡਰੋਨ ਨੇ ਇਸ ਘਰ ਤੇ ਨਿਸ਼ਾਨਾ ਸਾਧਿਆ। ਇਸ ਤੋਂ ਇਲਾਵਾ ਅੰਮ੍ਰਿਤਸਰ, ਗੁਰਦਾਸਪੁਰ, ਫਾਜ਼ਿਲਕਾ, ਇਸੇ ਤਰ੍ਹਾਂ ਹੁਸ਼ਿਆਰਪੁਰ, ਤਰਨਤਾਰਨ, ਪਠਾਨਕੋਟ 'ਚ ਵੀ ਦੁਸ਼ਮਣ ਦੇਸ਼ ਨੇ ਡਰੋਨ ਤੇ ਮਿਜ਼ਾਈਲਾਂ ਨਾਲ ਹਮਲੇ ਕਰਨ ਦੇ ਨਾਕਾਮ ਯਤਨ ਕੀਤੇ ਨੇ। ਉਹ ਜਲੰਧਰ ਵਿੱਚ ਇਹ ਚਰਚਾ ਹੈ, ਲੋਕ ਕਹਿੰਦੇ ਨੇ ਵੀ 15 ਧਮਾਕੇ ਉਹਨਾਂ ਨੇ ਆਪਣੇ ਕੰਨੀ ਸੁਣੇ ਨੇ, ਪਰ ਇਹਦੇ ਸਬੰਧ ਵਿੱਚ ਹਾਲੇ ਕੋਈ ਪੁਖਤਾ ਜਾਣਕਾਰੀ ਨਹੀਂ ਮਿਲੀ। ਇਸੇ ਤਰ੍ਹਾਂ ਕੁੱਲ ਮਿਲਾ ਕੇ ਲੇਹ ਤੋਂ ਲੈ ਕੇ ਕਰੀਕ ਤੱਕ 36 ਥਾਵਾਂ ਤੇ ਪਾਕਿਸਤਾਨ ਨੇ 300-400 ਡਰੋਨ ਹਮਲੇ ਕਰਨ ਦਾ ਨਾਕਾਮ ਯਤਨ ਕੀਤਾ ਹੈ। ਔਰ ਇਸ ਮਾਹੌਲ ਵਿੱਚ ਦੇਸ਼ ਦੇ 24 ਏਅਰਪੋਰਟ ਜਿਹੜੇ ਨੇ ਉਹ 12 ਮਈ ਤੱਕ ਬੰਦ ਕਰਨ ਦਾ ਫੈਸਲਾ ਲਿਆ। ਦਿੱਲੀ ਹਵਾਈ ਅੱਡੇ ਤੋਂ ਵੀ 138 ਉਡਾਨਾਂ ਰੱਦ ਕਰਤੀਆਂ ਨੇ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਬਲੈਕਆਊਟ ਚੱਲ ਰਿਹਾ, ਸਾਇਰਨ ਵੱਜ ਰਹੇ ਨੇ ਔਰ ਜ਼ਿਲ੍ਹਾ ਪ੍ਰਸ਼ਾਸਨ ਸਮੇਂ-ਸਮੇਂ ਤੇ ਲੋਕਾਂ ਨੂੰ ਅਲਰਟ ਕਰ ਰਿਹਾ। ਇਸੇ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਰੀ ਸਥਿਤੀ ਤੇ ਜਾਇਜ਼ਾ ਲੈਣ ਲਈ ਉੱਚ ਫੌਜੀ ਅਧਿਕਾਰੀਆਂ ਦੀ ਇੱਕ ਅਹਿਮ ਮੀਟਿੰਗ ਲਈ ਹੈ ਔਰ ਪਤਾ ਲੱਗਾ ਵੀ ਇਸ ਮੀਟਿੰਗ ਵਿੱਚ ਅਗਲੀ ਰਣਨੀਤੀ ਘੜੀ ਗਈ ਹੈ। ਇੱਕ ਹੋਰ ਜਾਣਕਾਰੀ ਮਿਲੀ ਹੈ, ਹਰਿਆਣਾ ਦੇ ਸਿਰਸਾ ਵਿੱਚ ਵੀ ਇੱਕ ਧਮਾਕਾ ਹੋਇਆ, ਉਹਦੇ ਬਾਰੇ ਵੀ ਸਾਡੀਆਂ ਫੌਜਾਂ ਤੇ ਪੁਲਿਸ ਜਿਹੜੀ ਹੈ ਤਫਤੀਸ਼ ਕਰ ਰਹੀ ਹੈ। ਇਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੱਕ ਵੱਡਾ ਬਿਆਨ ਦਿੱਤਾ।
ਟਰੰਪ ਨੇ ਕਿਹਾ ਦੋਵਾਂ ਦੇਸ਼ਾਂ ਦੇ ਨੇਤਾ ਉਹਨਾਂ ਦੇ ਸੰਪਰਕ ਵਿੱਚ ਨੇ, ਪਰ ਅਗਲੀ ਗੱਲ ਵੱਡੀ ਕਹੀ ਹੈ। ਟਰੰਪ ਦਾ ਕਹਿਣਾ ਵੀ ਦੋ ਪਰਮਾਣੂ ਸ਼ਕਤੀਆਂ ਆਪਸ 'ਚ ਟਕਰਾ ਰਹੀਆਂ ਨੇ, ਇਹ ਸਾਡੇ ਸਾਰਿਆਂ ਲਈ ਵੱਡੀ ਚਿੰਤਾ ਦੀ ਗੱਲ ਹੈ। ਔਰ ਇਸੇ ਦੌਰਾਨ ਇੱਕ ਰਾਹਤ ਭਰੀ ਖਬਰ ਆਈ ਹੈ। ਡੇਰਾ ਬਿਆਸ ਨੇ ਜੰਗ ਪੀੜਤਾਂ ਲਈ, ਲੜਾਈ ਦੌਰਾਨ ਜੇ ਕੋਈ ਕਿਸੇ ਤਰ੍ਹਾਂ ਬੇਘਰ ਹੁੰਦਾ ਜਾਂ ਕੋਈ ਜ਼ਖਮੀ ਹੁੰਦਾ ਹੈ ਤੇ ਉਹਦੇ ਲਈ ਪੰਜਾਬ, ਜੰਮੂ ਕਸ਼ਮੀਰ ਤੇ ਰਾਜਸਥਾਨ ਸਥਿਤ ਸਤਸੰਗ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਨੇ। ਭਾਵ ਆਪਣੇ ਸਤਸੰਗ ਘਰਾਂ ਵਿੱਚ ਜਿਹੜੇ ਬੇਘਰ ਹੋਣਗੇ ਜਾਂ ਜਿਹੜੇ ਬਾਰਡਰ ਦੇ ਪਿੰਡਾਂ ਤੋਂ ਉੱਠ ਕੇ ਲੋਕ ਪਿੱਛੇ ਆਉਣਗੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕਰ ਦਿੱਤਾ। ਪਾਕਿਸਤਾਨ ਦੇ ਰੱਖਿਆ ਮੰਤਰੀ ਵੀ ਇੱਕ ਬਿਆਨ ਦਿੰਦੇ ਸੁਣੇ ਗਏ ਨੇ। ਰੱਖਿਆ ਮੰਤਰੀ ਖਵਾਜਾ ਆਸਫ ਨੇ ਕਿਹਾ ਵੀ ਹੁਣ ਜੰਗ ਤੈਅ ਹੈ ਤੇ ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਚਾਰਾ ਨਹੀਂਗਾ। ਦੂਸਰੇ ਪਾਸੇ ਦੇਸ਼ ਭਰ ਵਿੱਚ ਕਾਂਗਰਸ ਨੇ ਕੌਮੀ ਪੱਧਰ ਤੇ ਜੈ ਹਿੰਦ ਯਾਤਰਾ ਕੱਢ ਕੇ ਆਪਣੀ ਫੌਜ ਨੂੰ ਸਲੂਟ ਕੀਤਾ ਔਰ ਉਹਨਾਂ ਦੇ ਹੌਸਲੇ ਬੁਲੰਦ ਕਰਨ ਦਾ ਇੱਕ ਯਤਨ ਕੀਤਾ। ਉਧਰ ਪੰਜਾਬ ਸਰਕਾਰ ਨੇ ਵੀ ਇੱਕ ਵੱਡਾ ਫੈਸਲਾ ਲਿਆ। ਪੰਜਾਬ ਦੇ ਮੁੱਖ ਸਕੱਤਰ KP Sinha ਨੇ ਦੋ ਪੱਤਰ ਕੱਢੇ ਨੇ, ਜਿਹਦੇ ਵਿੱਚ IAS, PCS ਤੇ ਹੋਰ ਜਿਹੜੇ ਮੁਲਾਜ਼ਮ ਅਧਿਕਾਰੀ ਨੇ ਉਹਨਾਂ ਦੀਆਂ ਸਾਰੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ ਔਰ ਉਹਨਾਂ ਨੂੰ ਵਾਪਸ ਡਿਊਟੀਆਂ ਤੇ ਆਉਣ ਲਈ ਕਹਿ ਦਿੱਤਾ ਗਿਆ। ਔਰ ਕੁਝ ਮੈਡੀਕਲ ਗਰਾਊਂਡ ਤੇ ਜਾਂ ਚਾਈਲਡ ਕੇਅਰ ਜਿਹੜੀਆਂ ਛੁੱਟੀਆਂ ਸੀ, ਮੈਟਰਨਿਟੀ ਲੀਵ ਸੀ, ਉਹਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਛੁੱਟੀਆਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਇਸੇ ਦੌਰਾਨ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੱਡਾ ਕਦਮ ਚੁੱਕਿਆ। ਮੁੱਖ ਮੰਤਰੀ ਦਾ ਇਹ ਯਤਨ ਹੈ ਵੀ ਇਸ ਲੜਾਈ ਦੌਰਾਨ, ਇਸ ਜੰਗ ਦੇ ਮਾਹੌਲ ਵਿੱਚ ਪੰਜਾਬ ਦੇ ਲੋਕਾਂ ਵਿੱਚ ਕਿਸੇ ਤਰ੍ਹਾਂ ਦਾ ਪੈਨਿਕ ਪੈਦਾ ਨਾ ਹੋਵੇ। ਇਸ ਲਈ ਜਿੱਥੇ ਪਹਿਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 10 ਮੰਤਰੀਆਂ ਨੂੰ ਸਰਹੱਦੀ ਜ਼ਿਲ੍ਹਿਆਂ ਵਿੱਚ ਤੈਨਾਤ ਕੀਤਾ, ਉਸੇ ਹੁਣ ਉੱਥੇ ਜਿਹੜੇ ਸੀਨੀਅਰ IAS ਅਧਿਕਾਰੀ ਨੇ ਉਹਨਾਂ ਨੂੰ ਵੀ ਜ਼ਿਲ੍ਹਿਆਂ ਵਿੱਚ ਤੈਨਾਤ ਕਰਨ ਦਾ ਜਿਹੜਾ ਹੁਕਮ ਦਿੱਤਾ। ਜ਼ਿਲ੍ਹਿਆਂ ਵਿੱਚ ਕਈ ਸੀਨੀਅਰ IAS ਅਧਿਕਾਰੀ ਤੈਨਾਤ ਕਰ ਦਿੱਤੇ ਨੇ। ਉਹਨਾਂ ਦੀ ਮੁੱਖ ਜ਼ਿੰਮੇਵਾਰੀ ਹੋਊਗੀ ਵੀ ਜਿਹੜਾ ਰਾਸ਼ਨ ਹੈ, ਖਾਣ ਪੀਣ ਦਾ ਜਿਹੜਾ ਸਾਜ਼ੋ ਸਮਾਨ ਹੈ, ਉਹਦੀ ਕੋਈ ਜਮ੍ਹਾਂਖੋਰੀ ਨਾ ਕਰੇ, ਲੋਕਾਂ ਕੋਲ ਪੁਖਤਾ ਢੰਗ ਨਾਲ ਰਾਸ਼ਨ ਪੁੱਜੇ। ਇਸੇ ਤਰ੍ਹਾਂ ਸਿਹਤ ਸੇਵਾਵਾਂ ਜਿਹੜੀਆਂ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਰਹਿਣ ਔਰ ਬਿਜਲੀ ਦੀ ਸਪਲਾਈ ਵਿੱਚ ਵੀ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਸਿੱਖਿਆ ਦੇ ਖੇਤਰ ਵਿੱਚ ਵੀ ਜਿਹੜੇ ਮੌਕੇ ਤੇ ਫੈਸਲੇ ਲੈਣ ਦੀ ਲੋੜ ਹੈ, ਇਹ IAS ਅਧਿਕਾਰੀ ਲੈਣਗੇ। ਔਰ ਨਾਲ ਦੀ ਨਾਲ ਜਿਹੜੇ ਜ਼ਿਲ੍ਹਿਆਂ 'ਚ ਤੈਨਾਤ ਕੀਤੇ ਨੇ IAS ਅਧਿਕਾਰੀ, ਉਹਨਾਂ ਦੀ ਇੱਕ ਹੋਰ ਡਿਊਟੀ ਲਾਈ ਹੈ ਵੀ ਉਹ ਫੌਜ ਦੇ ਵੀ ਸੰਪਰਕ ਵਿੱਚ ਰਹਿਣਗੇ। ਜਿਵੇਂ ਫੌਜ ਨੂੰ ਤਾਲਮੇਲ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਇਹ IAS ਅਧਿਕਾਰੀ ਤੁਰਤ ਫੁਰਤ ਲੋੜੀਂਦਾ ਐਕਸ਼ਨ ਕਰਨਗੇ। ਉਧਰੋਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਵੀ ਖਬਰ ਆਈ ਹੈ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਰਧਾਲੂਆਂ ਦੇ ਲੰਗਰ ਤੇ ਰਹਿਣ ਦਾ ਜਿਹੜਾ ਵਿਸ਼ੇਸ਼ ਪ੍ਰਬੰਧ ਕੀਤਾ, ਪਰ ਨਾਲ ਦੀ ਨਾਲ ਇਹ ਗੱਲ ਕਹੀ ਗਈ ਹੈ ਵੀ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਸੁਰੱਖਿਆ ਵੀ ਅੱਗੇ ਤੋਂ ਵਧਾ ਦਿੱਤੀ ਹੈ ਔਰ ਬਲੈਕ ਆਊਟ ਦੇ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਮੁੱਖ ਲਾਈਟਾਂ ਜਿਹੜੀਆਂ ਉਹ ਵੀ ਬੰਦ ਕੀਤੀਆਂ ਜਾ ਰਹੀਆਂ ਨੇ। ਇੱਕ ਹੋਰ ਖਬਰ ਇਹ ਮਿਲੀ ਹੈ ਵੀ ਹਿਮਾਚਲ ਪ੍ਰਦੇਸ਼ ਦੇ ਊਨਾ ਵਿੱਚ ਵੀ ਮਜ਼ਾਈਲ ਦੇ ਟੁਕੜੇ ਮਿਲੇ ਨੇ, ਇਹਦੇ ਬਾਰੇ ਵੀ ਪੜਤਾਲ ਕੀਤੀ ਜਾ ਰਹੀ ਹੈ। ਉਧਰ ਇੱਕ ਹੋਰ ਖਬਰ ਚੱਲ ਰਹੀ ਹੈ ਵੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਨੈਸ਼ਨਲ ਕਮਾਂਡ ਅਥਾਰਟੀ ਦੀ ਇੱਕ ਹੰਗਾਮੀ ਮੀਟਿੰਗ ਸੱਦੀ ਹੈ ਔਰ ਇਸੇ ਦੌਰਾਨ ਭਾਰਤ ਸਰਕਾਰ ਨੇ IPL ਨੂੰ ਇੱਕ ਹਫ਼ਤੇ ਲਈ ਮੁਲਤਵੀ ਕਰਨ ਦਾ ਫੈਸਲਾ ਲੈ ਲਿਆ ਹੈ। ਇਸੇ ਦੌਰਾਨ ਜਿੱਥੇ ਦੁਸ਼ਮਣ ਦੇਸ਼ ਪਾਕਿਸਤਾਨ ਕਈ ਤਰ੍ਹਾਂ ਦੀਆਂ ਗਲਤ ਹਰਕਤਾਂ ਕਰ ਰਿਹਾ, ਉੱਥੇ ਪਾਕਿਸਤਾਨ ਦਾ ਇੱਕ ਬਿਆਨ ਆਇਆ। ਪਾਕਿਸਤਾਨ ਦਾ ਕਹਿਣਾ ਵੀ ਭਾਰਤ ਤੇ ਡਰੋਨ ਹਮਲੇ ਕਰਨ ਦੇ ਦੋਸ਼ ਗਲਤ ਲਾਏ ਜਾ ਰਹੇ ਨੇ, ਉਹ ਅਜਿਹਾ ਕੁਝ ਨਹੀਂ ਕਰ ਰਹੇ। ਇੱਕ ਹੋਰ ਪਾਕਿਸਤਾਨ ਤੋਂ ਅਹਿਮ ਖਬਰ ਆਈ ਹੈ। ਪਾਕਿਸਤਾਨ ਦੇ ਸਾਬਕਾ ਪ੍ਰਾਈਮ ਮਿਨਿਸਟਰ ਨਵਾਜ਼ ਸ਼ਰੀਫ ਨੇ ਆਪਣੇ ਭਰਾ ਤੇ ਮੌਜੂਦਾ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ ਨੂੰ ਤਣਾਅ ਘਟਾਉਣ ਦੇ ਰਾਹ ਪੈਣ ਦੀ ਨਸੀਹਤ ਦਿੱਤੀ ਹੈ, ਸਲਾਹ ਦਿੱਤੀ ਹੈ ਵੀ ਉਹ ਲੜਾਈ ਦੇ ਰਾਹ ਪੈਣ ਦੀ ਥਾਂ ਤੇ ਸ਼ਾਂਤੀ ਦੇ ਰਾਹ ਪੈਣ। ਇਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਇੱਕ ਅਹਿਮ ਫੈਸਲਾ ਕੀਤਾ। ਇਸ ਮੋਰਚੇ ਦੇ ਜਿਹੜੇ ਕਨਵੀਨਰ ਨੇ, ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਕਿਹਾ ਵੀ ਉਹ 15 ਦਿਨਾਂ ਲਈ ਆਪਣਾ ਸੰਘਰਸ਼ ਮੁਲਤਵੀ ਕਰਦੇ ਨੇ, ਕਿਉਂਕਿ ਅੱਜ ਦੇਸ਼ ਨੂੰ ਕਿਸਾਨ ਦੀ ਲੋੜ ਹੈ, ਸਾਡੇ ਜਵਾਨਾਂ ਨੂੰ ਕਿਸਾਨ ਦੀ ਲੋੜ ਹੈ ਔਰ ਇਸ ਜੰਗ ਭਰੇ ਮਾਹੌਲ ਵਿੱਚ ਉਹ ਫੌਜ ਦੇ ਨਾਲ ਡਟੇ ਨੇ, ਦੇਸ਼ ਦੇ ਨਾਲ ਡਟੇ ਨੇ ਔਰ ਕਿਸੇ ਤਰ੍ਹਾਂ ਦੀ ਵੀ ਸੇਵਾ ਤੋਂ ਉਹ ਪਿੱਛੇ ਨਹੀਂ ਹਟਣਗੇ। ਇਸੇ ਤਰ੍ਹਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਅਮਨ, ਕਾਨੂੰਨ ਔਰ ਨਾਲ ਦੀ ਨਾਲ ਜਿਹੜੀ ਹੈ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ। ਪੰਜਾਬ 'ਚ ਬਲੈਕ ਆਊਟ ਹੋਣ ਨਾਲ ਇੱਕ ਵੱਖਰੇ ਤਰ੍ਹਾਂ ਦੀ ਖਬਰ ਆਈ ਹੈ। ਪੰਜਾਬ 'ਚ ਜਿਹੜਾ ਲਗਾਤਾਰ ਬਲੈਕ ਆਊਟ ਹੋ ਰਹੇ ਨੇ, ਉਹਦੇ ਨਾਲ ਬਿਜਲੀ ਦੀ ਖਪਤ 'ਚ ਰਿਕਾਰਡ ਜਿਹੜੀ ਹੈ ਗਿਰਾਵਟ ਆਈ ਹੈ, ਮੰਗ ਜਿਹੜੀ ਵੱਡੇ ਪੱਧਰ ਤੇ ਘਟੀ ਹੈ। ਜੋ ਪਤਾ ਲੱਗਾ ਵੀ ਇੱਕ ਰਾਤ 'ਚ 6600 ਮੈਗਾਵਾਟ ਬਿਜਲੀ ਦੀ ਖਪਤ ਜਿਹੜੀ ਹੈ ਉਹ ਘਟੀ ਗਈ ਹੈ। ਇਸੇ ਤਰ੍ਹਾਂ ਚੰਡੀਗੜ੍ਹ 'ਚ ਚੰਡੀਗੜ੍ਹ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਐਕਟਿਵ ਹੈ, ਹਰੇਕ ਸਮੇਂ ਆਪਣੇ ਨਾਗਰਿਕਾਂ ਨੂੰ ਸੇਧਾਂ ਦੇ ਰਿਹਾ। ਤੇ ਹੁਣ ਕੱਲ DC Chandigarh ਨੇ ਇੱਕ ਫੈਸਲਾ ਕੀਤਾ ਸੀ ਵੀ ਚੰਡੀਗੜ੍ਹ ਦੇ ਸਾਰੇ ਹੋਟਲ, ਦੁਕਾਨਾਂ, ਰੈਸਟੋਰੈਂਟ, ਹੋਰ ਕਮਰਸ਼ੀਅਲ ਜਿਹੜੇ ਅਦਾਰੇ ਨੇ, ਉਹ ਸ਼ਾਮ 7 ਵਜੇ ਬੰਦ ਕਰ ਦਿੱਤੇ ਜਾਣਗੇ। ਇਸੇ ਦੌਰਾਨ ਇੱਕ ਹੋਰ ਖਬਰ ਆਈ ਹੈ ਵੀ ਪਾਕਿਸਤਾਨ ਨੇ ਚਾਰ ਸੂਬਿਆਂ ਵਿੱਚ, ਭਾਰਤ ਦੇ ਚਾਰ ਸੂਬਿਆਂ ਵਿੱਚ 170 ਤੋਂ ਵੱਧ ਥਾਵਾਂ ਤੇ ਡਰੋਨ ਹਮਲੇ ਕਰਨ ਦਾ ਯਤਨ ਕੀਤਾ, ਜਿਹਦੇ ਵਿੱਚ ਉਹ ਨਾਕਾਮ ਰਿਹਾ। ਔਰ ਦੇਸ਼ ਦੇ ਕੇਂਦਰੀ ਖੁਰਾਕ ਮੰਤਰੀ ਪ੍ਰਹਿਲਾਦ ਜੋਸ਼ੀ ਨੇ ਅਫਵਾਹਾਂ ਦਾ ਖੰਡਨ ਕਰਦਿਆਂ ਕਿਹਾ, ਦੇਸ਼ ਕੋਲ ਵੱਡੇ ਪੱਧਰ ਤੇ ਚੌਲ, ਕਣਕ, ਇਸੇ ਤਰ੍ਹਾਂ ਦਾਲਾਂ ਤੇ ਤੇਲ ਦਾ ਭੰਡਾਰ ਹੈ, ਇਸ ਲਈ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਜਾਂ ਤਣਾਅ ਵਿੱਚ ਆਉਣ ਦੀ ਲੋੜ ਨਹੀਂ ਗੀ। ਔਰ ਨਾਲ ਦੀ ਨਾਲ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਮੁੜ ਮੀਡੀਆ ਨੂੰ ਅਪੀਲ ਕੀਤੀ ਹੈ ਵੀ ਉਹ ਖਬਰਾਂ ਦੇਣ ਤੋਂ ਪਹਿਲਾਂ 100 ਵਾਰੀ ਸੋਚਣ, ਪੁਖਤਾ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕਰਨ ਔਰ ਅਫਵਾਹਾਂ ਦੇ ਆਧਾਰ ਤੇ ਖਬਰਾਂ ਪ੍ਰਕਾਸ਼ਿਤ ਕਰਕੇ ਦੇਸ਼ ਦਾ ਨੁਕਸਾਨ ਨਾ ਕਰਨ।